ਅੱਜ ਤੋਂ ਦੋ ਦਿਨ ਪਹਿਲਾਂ ਮੈਂ ਇੱਕ ਭੈਣ ਸੀ ਲੈ ਕੇ ਆਇਆ ਵਾਂ ਆਪਣੇ ਘਰ। ਇਹ ਸਾਡੀ ਘਰ ਦੀ ਨੂੰਹ ਨਹੀਂ, ਇਹਨੂੰ ਅਸੀਂ ਧੀ ਬਣਾ ਕੇ ਰੱਖਾਂਗੇ। ਸੋ ਅੰਕਲ, ਤੁਹਾਡੀ ਕੋਈ ਟੈਨਸ਼ਨ ਨਹੀਂ ਆ। ਜਿੱਦਣ ਮੇਰੇ ਭਰਾ ਦਾ ਵਿਆਹ ਹੋਊਗਾ, ਸਭ ਤੋਂ ਟੌਪ ਦਾ ਗਵੱਈਆ, ਸਭ ਤੋਂ ਟੌਪ ਦਾ ਪਰਫਾਰਮਰ ਬੁਲਾਊਂ, ਔਰ ਇਸ ਤੋਂ ਵੱਡਾ ਕੋਈ ਹੈਗਾ ਇਸ ਵੇਲੇ Punjab 'ਚ? ਕੋਈ ਵੀ ਨਹੀਂ ਹੈਗਾ ਇਸ ਵੇਲੇ। ਇਹ ਭਾਜੀ ਸਾਹਿਬ, ਇਹ ਗਵੱਈਆਂ ਵਾਂਗੂ ਨਹੀਂ, ਪਰਿਵਾਰ ਵਾਂਗੂ ਆਏ ਆ।
ਪੰਜਾਬੀ ਵਿਰਸੇ ਅਤੇ ਪੰਜਾਬੀਅਤ ਨੂੰ ਆਪਣੇ ਗੀਤਾਂ ਵਿੱਚ ਮੂਹਰੇ ਰੱਖਣ ਵਾਲੇ ਗਾਇਕ Ranjit Bawa ਨੂੰ ਕਾਫੀ ਜ਼ਿਆਦਾ ਤਾਦਾਦ ਵਿੱਚ ਫੈਨਸ ਪਸੰਦ ਕਰਦੇ ਹਨ। ਇਕੱਲਾ ਉਹਨਾਂ ਦੇ ਗੀਤ ਹੀ ਨਹੀਂ, Ranjit Bawa ਨੂੰ ਉਹਨਾਂ ਦੇ ਲਾਈਵ ਅਖਾੜੇ ਹੋਣ ਜਾਂ ਫਿਰ ਵਿਆਹ ਸ਼ਾਦੀਆਂ ਦੇ ਮੌਕੇ ਉੱਤੇ ਵੀ ਸਭ ਤੋਂ ਵੱਧ ਬੁਲਾਇਆ ਜਾਂਦਾ ਹੈ। ਤੇ ਹਾਲ ਹੀ ਦੇ ਵਿੱਚ ਵਿਆਹ ਸ਼ਾਦੀਆਂ ਦੇ ਚਲਦੇ ਗਾਇਕ ਦੇ ਲਾਈਵ ਪ੍ਰੋਗਰਾਮਾਂ ਦੀਆਂ ਕਈ ਖਾਸ ਵੀਡੀਓ ਸਾਹਮਣੇ ਆ ਰਹੀਆਂ ਨੇ, ਜਿਸ ਵਿੱਚ ਦਰਸ਼ਕਾਂ ਵੱਲੋਂ Ranjit Bawa ਨੂੰ ਮਨਾਮੋਹੀ ਪਿਆਰ ਦਿੱਤਾ ਜਾ ਰਿਹਾ ਹੈ। ਤੇ ਹਾਲ ਹੀ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਵੀਡੀਓ ਸਾਹਮਣੇ ਆਈ, ਜਿਸ ਵਿੱਚ ਲਾਈਵ ਸਟੇਜ ਤੇ ਲਾੜੇ ਦਾ ਭਰਾ ਆ ਕੇ ਕਹਿੰਦਾ ਹੈ ਕਿ ਇਸ ਵੇਲੇ ਰਣਜੀਤ ਬਾਵੇ ਵਰਗਾ ਗਾਇਕ ਹੋਰ ਕੋਈ ਨਹੀਂ ਹੈ, ਜੋ ਕਿ ਵਿਆਹ ਵਰਗੇ ਮੌਕਿਆਂ ਉੱਤੇ ਆਪਣੇ ਪਰਿਵਾਰ ਦੇ ਜੀਆਂ ਵਰਗਾ ਅਹਿਸਾਸ ਕਰਵਾਉਂਦਾ ਹੈ। ਗਾਇਕ ਨੇ ਖੁਦ ਇਸ ਵੀਡੀਓ ਨੂੰ ਸਾਂਝੇ ਕਰਦੇ ਹੋਏ ਆਪਣੇ ਚਾਹਣ ਵਾਲਿਆਂ ਦਾ ਧੰਨਵਾਦ ਕੀਤਾ ਤੇ ਆਖਿਆ ਕਿ ਉਸ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਰੇ ਉਸ ਨੂੰ ਆਪਣੇ ਪਰਿਵਾਰ ਦਾ ਇੱਕ ਜੀਅ ਸਮਝਦੇ ਹਨ।
ਆ ਮੈਂ ਕੋਈ ਪਲਾਨ ਕਰਕੇ ਨਹੀਂ ਬੋਲਦਾ ਪਿਆ ਨਾਲ।
ਜ਼ਰਾ ਤੁਸੀਂ ਵੀ ਵੇਖੋ ਇਹ ਖੂਬਸੂਰਤ ਵੀਡੀਓ।
ਮੇਰੀ ਇੱਕ ਹੀ ਰੀਝ ਸੀ ਸ਼ੁਰੂ ਤੋਂ, ਸ਼ੁਰੂ ਤੋਂ ਇੱਕ ਰੀਝ ਸੀ, ਜਿੱਦਣ ਮੇਰੇ ਭਰਾ ਦਾ ਵਿਆਹ ਹੋਊਗਾ, ਸਭ ਤੋਂ ਟੌਪ ਦਾ ਗਵੱਈਆ, ਸਭ ਤੋਂ ਟੌਪ ਦਾ ਪਰਫਾਰਮਰ ਬੁਲਾਊਂ, ਔਰ ਇਸ ਤੋਂ ਵੱਡਾ ਕੋਈ ਹੈਗਾ ਇਸ ਵੇਲੇ Punjab 'ਚ? ਕੋਈ ਵੀ ਨਹੀਂ ਹੈਗਾ ਇਸ ਵੇਲੇ। ਇਹ ਭਾਜੀ ਸਾਹਿਬ, ਇਹ ਗਵੱਈਆਂ ਵਾਂਗੂ ਨਹੀਂ, ਪਰਿਵਾਰ ਵਾਂਗੂ ਆਏ ਆ। ਸੋ ਭਾਜੀ, ਅਸੀਂ ਸਾਢੇ ਤਿੰਨ ਮਹੀਨੇ ਹੋ ਗਏ ਤੁਹਾਡੇ ਨਾਲ ਬੁਕਿੰਗ ਕੀਤੀ ਸੀ, ਸਭ ਤੋਂ ਪਹਿਲਾਂ ਬੁਕਿੰਗ ਸੀ ਸਾਡੀ। ਮੈਂ ਔਰ ਤਾਜ ਵੀਰ ਜੀ ਆਏ ਆ, ਉਹਨਾਂ ਤੋਂ ਵੱਡਾ ਸਾਡੇ ਲਈ ਹੋਰ ਕੌਣ ਹੈ, ਰਾਈਟ? ਉਹਨਾਂ ਨੂੰ ਅਸੀਂ ਪਹਿਲਾਂ ਦਿਨ ਤੋਂ ਕਿਹਾ, ਵੀਰ ਜੀ ਤੁਸੀਂ ਤੇ ਆਉਣਾ ਆਉਣਾ, ਨਾਲ ਬਾਬਾ ਭਾਈ ਨੂੰ ਲੈ ਕੇ ਆਉਣਾ। ਸੋ ਮੇਰੀ ਇੱਥੇ।
ਕਿ ਸਾਡੇ ਬਰਕਤ ਘਰੇ ਰਹਿਣ ਲੱਗ ਪਈ ਜਦੋਂ ਦੀ ਆਈ ਤੂੰ ਗੋਰੀਏ।
ਵੀ ਸਿੱਖ ਕੌਮ ਨੂੰ ਸਭ ਤੋਂ ਵੱਡੀ ਤਾਰੀਫ ਪਹਿਲਾਂ ਤੁਹਾਡੀ ਐ ਵੀ ਸਿੱਖ ਕੌਮ ਦੇ ਰਾਜ ਦੀ ਗੱਲ ਕੀਤੀ ਤੁਸੀਂ। ਮੈਂ ਤੁਹਾਡਾ ਕਾਇਲ ਹਾਂ। ਇਹ ਆ ਜਿਹੜੇ ਨੀਚੇ ਬੈਠੇ ਨੇ ਸਾਰੇ ਸਰਪੰਚ, ਚੇਅਰਮੈਨ, ਇਹਨਾਂ ਕੋਈ ਕਸਰ ਨਹੀਂ, ਸਭ ਚੌਧਰੀ ਬੰਦੇ ਬੈਠੇ ਨੇ। ਆ ਮੇਰਾ ਭਾਂਜਾ ਹੈ, ਇੱਧਰ ਆ ਨਸੀਬ ਦੇ ਬੇਟੇ ਤੂੰ, ਇਹ ਕਰਨਾਲ ਦੀ ਇੱਕ ਹੀਰੋ ਨੇ। ਇਸ ਕਰਕੇ ਮੈਂ ਕਹਿੰਦਾ ਤੁਹਾਡੇ ਕਾਇਲ ਕਿਉਂ ਆ? ਸਭ ਤੋਂ ਪਹਿਲਾਂ ਤੁਸੀਂ ਸਿੱਖ ਕੌਮ ਦੀ ਗੱਲ ਕਰਦੇ ਹੋ, ਜੇ ਕਰਦੇ ਰਹੋਗੇ ਚੜ੍ਹਦੀ ਕਲਾ ਰਹੋਗੇ। ਤੇ ਜੇ ਕਰਨਾਲ ਦੇ ਤੁਹਾਨੂੰ ਮੈਂ ਗਨਮੈਨ ਲੈ ਆਉਣ ਦੀ ਲੋੜ ਨਹੀਂ, ਇੱਥੇ ਤੁਹਾਡੇ ਅਸੀਂ ਗਨਮੈਨ ਆ, ਅਸੀਂ ਤੁਹਾਡੇ ਸਿਕਿਉਰਿਟੀ ਗਾਰਡ ਆ। ਮੈਂ ਤੁਹਾਡਾ ਬਹੁਤ ਹੀ ਫੈਨ ਆ। ਤੇ ਸਾਰੇ ਲਾਹੌਰੀਏ, ਲਾਹੌਰੀਏ ਨਹੀਂ Punjab ਦੇ, Punjab ਕਈ ਲੋ ਸਤਿ ਸ੍ਰੀ ਅਕਾਲ। ਇਸ ਕਰ ਬਾਬਾ ਸਾਹਿਬ ਤੁਸੀਂ।
ਮੈਂ ਤੇ ਪਹਿਲਾਂ ਹੀ ਕਿਹਾ ਵੀ ਇਹ ਤਾਂ ਸਾਡਾ ਆਪਣਾ ਪਰਿਵਾਰ ਆ। ਮੈਂ ਤੇ ਜਦੋਂ ਕਰਨਾਲ ਆਉਣਾ ਨਾ, ਮੈਨੂੰ ਕਦੀ ਲੱਗ- ਭਾਜੀ ਨੂੰ ਮੈਂ ਪਹਿਲਾਂ ਹੀ ਕਹਿ ਰਿਹਾ ਸੀ। ਦੇਖੋ, ਅਸੀਂ ਹੁਣ ਬਾਰਡਰ ਟੱਪ ਜਾਣਾ ਨਾ ਕਰਨਾਲ ਵਾਲਾ, ਮੁੜ ਕੇ ਨਹੀਂ Punjab ਚ ਐਂਟਰ ਹੋਏ। ਸਰਪੰਚ ਸਾਹਿਬ, ਮੈਂ ਤੁਹਾਨੂੰ ਪੱਕਾ ਹੀ ਨਾਲ ਰੱਖ ਲੈਣਾ, ਮੁੜ ਕੇ ਇੱਥੇ ਮੈਂਬਰਾਂ ਲੱਭਦੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।